ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਵੀਡੀਓ ਵੀ ਮੈਂ ਕਈ ਦਿਨਾਂ ਤੋਂ ਬਣਾਈ ਹੈ ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗਾ ਮੇਰਾ ਤੇ ਆਂਗਣਵਾੜੀ 'ਚ ਜਦੋਂ ਮੈਂ ਆਉਂਦੀ ਸੀ ਉਦੋਂ ਕੰਮ ਸਾਫ਼ ਸਫਾਈਆਂ ਦਾ ਕਰਦੀ ਸੀਗੀ ਤੇ ਛੁੱਟੀ ਕੋਈ ਹੈ ਨਹੀਂ ਸੀਗੀ ਤੇ ਹੁਣ ਦਿਵਾਲੀ ਦੀਆਂ ਛੁੱਟੀਆਂ ਸੀਗੀਆਂ ਦੋ ਤੇ ਅੱਜ ਆਪਣਾ ਕੰਮ ਸਾਰਾ ਨਿਬੜ ਗਿਆ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਘਰ ਦੀ ਸਾਫ਼ ਸਫਾਈ ਆਪਣੀ ਜਮ੍ਹਾਂ ਹੋ ਗਈ। ਸਭ ਤੋਂ ਪਹਿਲਾਂ ਆਹ ਵਾਲਾ ਕਮਰਾ ਦਿਖਾਉਂਦੀ ਹਾਂ। ਇੱਧਰ ਵੀ ਆਪਾਂ ਨੇ ਚੰਗੀ ਤਰ੍ਹਾਂ ਝਾੜ ਕੇ ਤੇ ਆਹ ਵਾਲੀ ਨਵੀਂ ਚਾਦਰ ਵਿਛਾਤੀ ਸੀਗੀ ਕੱਲ੍ਹ ਤੇ ਆਹ ਪੱਖੀ ਮੈਂ ਧੋ ਕੇ ਇੱਧਰ ਰੱਖਤੀ ਤੇ ਨਵੀਂ ਨੇ ਇੱਧਰ ਰੱਖਤੀ, ਮੈਂ ਇੱਧਰ ਖੁੰਝੇ ਜਿਹੇ 'ਚ ਲਾ ਕੇ ਰੱਖੀ ਸੀਗੀ। ਮੈਂ ਕਿਹਾ ਬਾਅਦ 'ਚ ਜਦੋਂ ਬੈੱਡ ਖੋਲ੍ਹਿਆ ਉਦੋਂ ਰੱਖ ਦਾਂਗੇ। ਤੇ ਆਹ ਮੇਰਾ ਸੂਟ ਦੇਖੋ, ਇੱਧਰ ਦਿਖਾਉਂਦੀ ਹਾਂ। ਆਹ ਸਾਰੇ ਫੁੱਲ ਫਾਲੇ ਜੇ ਮੈਂ ਧੋਤੇ ਹੈਗੇ। ਗ੍ਰੇਸੀ, ਹੈਲੋ ਹੈਲੋ ਕਰ ਦੋ। ਇੱਧਰ ਆਪਾਂ ਨੇ ਆਹ ਚਾਦਰ ਵਿਛਾਤੀ ਸੀਗੀ ਤੇ ਆਹ ਸਾਰੇ ਧੋਤੀਆਂ ਜਾਲੀਆਂ ਜੂਲੀਆਂ। ਆ ਮੈਂ ਇੱਥੇ ਲਿਆ ਕੇ ਰੱਖ ਲਿਆ ਸੀਗਾ, ਕਈ ਦਿਨ ਹੋਏ ਰੱਖੇ ਨੂੰ। ਤੇ ਆਹ ਆਪਣੇ ਲੀਲੀ ਦੇ ਵੀ ਫੁੱਲ ਬਹੁਤ ਨਿਕਲਦੇ ਹੈਗੇ, ਆਹ ਬੂਟਿਆਂ ਦੇ, ਵਾਈਟ ਵਾਲਿਆਂ ਦੇ, ਇਹ ਵਧੀਆ ਚੱਲੀ ਜਾਂਦੇ ਆ। ਤੇ ਆਹ ਆਪਾਂ ਨੇ ਐਂ ਰੱਖਤੇ ਇੱਧਰ। ਡਰਾਇੰਗ ਰੂਮ 'ਚ ਵੀ ਦਿਖਾਉਣੀ ਆ। ਡਰਾਇੰਗ ਰੂਮ ਵੀ ਚੰਗੀ ਤਰ੍ਹਾਂ ਝਾੜ ਝੂੜ ਕੇ ਅਸੀਂ ਪਰਦੇ ਪੁਰਦੇ ਸਾਰੇ ਚੰਗੀ ਤਰ੍ਹਾਂ ਉਹ ਕਰਕੇ ਲਾਏ ਹੈ, ਸਾਫ਼ ਕਰਕੇ। ਆਹ ਗੱਦੀਆਂ ਕੱਲ੍ਹ ਬੀਬੀ ਜੀ ਆਏ ਸੀਗੇ, ਉਦੋਂ ਬਾਅਦ ਮੈਂ ਲੋਟ ਨਹੀਂ ਕਰਕੇ ਗਈ, ਸੁਬਾਹ ਪੋਚਾ ਤਾਂ ਲਾਇਆ ਸੀਗਾ ਤੇ ਗੱਦੀਆਂ ਮੇਰੇ ਧਿਆਨ 'ਚ ਨਹੀਂ ਰਹੀਆਂ। ਇੱਥੇ ਸਾਹਿਬ ਦੀ ਫੋਟੋ ਲਾਤੀ। ਆਹ ਵਾਲੀ ਚਾਦਰ ਵੀ ਨਵੀਂ ਵਿਛਾਈ ਹੈਗੀ ਦੀਵਾਨ ਤੇ। ਆ ਸਾਰੇ ਧੋਤੇ ਹੈਗੇ। ਇੱਕ ਮੈਂ ਤੁਹਾਨੂੰ ਨਵੀਂ ਚੀਜ਼ ਦਿਖਾਉਣੀ ਹੈ, ਆਹ ਦੇਖੋ। ਆਹ ਵੀ ਧੋਤਾ ਸੀਗਾ, ਦੋਨੇ ਚੀਜ਼ਾਂ ਧੋਤੀਆਂ ਸੀਗੀਆਂ।
ਹੈਲੋ ਨਵੀ, ਗਰੇਸੀ ਕਹਿੰਦੀ ਸੀ ਨਵੀ ਨਵੀ ਕਰੀਏ ਨੀ। ਨਵੀ ਨੇ ਵੀ ਸੂਟ ਪਾਇਆ ਹੈਗਾ, ਸਲਵਾਰ ਸੂਟ ਪਾਇਆ ਹੈਗਾ, ਹੈ ਨਾ ਨਵੀ? ਜੱਪੂ ਵਾਂਗੂ ਲੱਗਦੀ ਨਵੀ, ਇੱਧਰ ਐ ਟੇਢੀ ਜਿਹੀ ਬੈਠੀ। ਤੇ ਆ ਪਰਦੇ ਰਹਿ ਗਏ ਸਾਡੇ ਲਾਉਣ ਵਾਲੇ, ਬਾਕੀ ਸਾਰਾ ਵਧੀਆ ਬਣਾਤਾ। ਪੱਖੇ ਚੰਗੀ ਤਰ੍ਹਾਂ ਸਾਫ਼ ਕਰਤੇ। ਤੇ ਇੱਧਰ ਮੈਂ ਧੋ ਕੇ ਆਹੀ ਚਾਦਰ ਵਿਛਾਤੀ ਸੀਗੀ। ਤੇ ਇੱਕ ਆਹ ਵਾਲੀ ਚਾਦਰ, ਆਹ ਰਜਾਈ ਹੈਗੀ ਤੇ ਨਾਲ ਹੀ ਇਹਦੇ ਬੈੱਡ ਸ਼ੀਟ ਹੈਗੀ। ਨਵੀ ਲਾਉਣ ਚੱਲੀ ਹੈ ਦੀਵੇ ਕੋਠੇ ਤੇ। ਇੱਧਰ ਤਾਂ ਮੂੰਹ ਕਰ ਲੈ। ਸੂਟ ਵਧੀਆ ਲੱਗਦਾ, ਸੋਹਣਾ ਲੱਗਦਾ। ਚੱਲ। ਬੋਚ ਕੇ ਚੱਕੀ। ਆ ਫੋਨ ਸੁਣ ਪਹਿਲਾਂ। ਚੱਲ ਚੱਲੀਏ। ਦੀਵੇ ਲਾ ਕੇ ਆਉਂਦੇ ਹੈਗੇ। ਜੈ ਹੋ। ਇੱਥੇ ਮੋਟਰ ਹੈਗੀ। ਚੱਲ। ਲੜੀਆਂ ਲਾਈਆਂ ਸੀ, ਲੜੀਆਂ ਇੱਧਰ ਸੋਹਣੀਆਂ ਲੱਗਦੀਆਂ। ਇੱਕ ਮਿੰਟ, ਆਈ ਚੜ੍ਹੇ ਨਹੀਂ ਆਉਂਦਾ। ਰੱਖ ਦੇ, ਰੱਖ ਦੇ ਇੱਥੇ। ਇਹਨਾਂ ਤੇ ਰੱਖ ਦੇ ਜੇ ਨਵੀ। ਆਹ ਪਿੱਲਰ ਜੇ ਤੇ ਰੱਖ ਦੇ ਇੱਕ ਤਾਂ ਇੱਥੇ, ਇੱਥੇ ਰੱਖ ਦੇ। ਇੱਥੇ ਤਾਰਾਂ ਤੋਂ ਬਚਾ ਕੇ। ਇੱਥੇ ਬੋਚ ਕੇ ਰੱਖ, ਰੱਖ ਦੇ। ਤਾਰਾਂ ਇੱਥੇ ਚੰਗਾ ਧਿਆਨ ਨਾਲ ਰੱਖ। ਇੱਕ ਇੱਧਰਲੇ ਖੂੰਜੇ ਤੇ ਰੱਖ ਦੇ, ਇੱਕ ਦੂਜੇ ਤੇ। ਹਾਂ, ਉਧਰ ਨੂੰ ਪਰੇ ਨੂੰ ਮੂੰਹ ਰੱਖ, ਪਰੇ ਨੂੰ ਕਰ ਦੇ ਹੋਰ ਖੂੰਜੇ ਤੇ। ਆ ਇੱਥੇ ਇੱਕ ਆ ਜਿੱਧਰ ਥਾਲ ਦੀ ਕੰਨੀ ਪਈ, ਇੱਥੇ ਰੱਖ ਦੇ। ਇੱਧਰ ਆ ਮੇਰੀ ਮੀਡੋ, ਆ ਫੜ ਪਹਿਲਾਂ।
ਉਧਰ ਮੈਂ ਰੱਖਿਆ ਨਹੀਂ, ਉਧਰ ਉਹ ਆ। ਇੱਥੇ ਰੱਖ ਦੇ ਦੋ, ਇਹਦੇ ਉੱਤੇ ਰੱਖ ਦੇ। ਪਹਿਲਾਂ ਦੀਵੇ ਹੀ ਲਾ ਲਈਏ। ਹੈਂ? ਨਹੀਂ, ਆਹ ਤਾਂ ਮੈਂ ਵੀਡੀਓ ਬਣਾਉਣੀ ਹੈਗੀ। ਬਾਹਰੋਂ ਐਂ ਲੱਗਦਾ, ਹਾਂ, ਜਵਾਕ ਦੇਖ ਲੈਣਗੇ, ਸੋਹਣਾ ਲੱਗਦਾ। ਹੈਂ? ਹਾਂ, ਨਹੀਂ, ਬਣਾ ਲਈ। ਇੱਧਰ ਆਈਆਂ। ਇੱਧਰ ਲਾਤੀ ਸੀਨਰੀ, ਸੁਬਹ ਚਿੜੀਆਂ ਬੋਲਦੀਆਂ। ਆ ਸਾਡੇ ਗੇਂਦੇ ਦੇ ਬੂਟੇ, ਗੇਂਦਾ ਵੀ ਹੈ, ਗੇਂਦੀ ਵੀ ਹੈ, ਫੁੱਲ ਕੱਢ ਲਏ ਇਹਨਾਂ ਨੇ। ਇੱਧਰ ਵੀ ਲਾਤੇ ਨੇ ਬੂਟੇ।
ਇੱਧਰ ਤਾਂ ਮੈਂ ਦਿਖਾਤਾ ਸੀ ਸੱਚ। ਇੱਧਰ ਆਹ ਵਾਲੀ ਚਾਦਰ ਵਿਛਾਈ ਹੈਗੀ ਜੀ, ਸੋਫੇ ਤੇ ਵੀ ਇਹਦੇ ਨਾਲ ਦੀ ਹੈ ਤੇ ਇੱਧਰ ਵੀ। ਗ੍ਰੇਸੀ, ਉਰੇ ਆ ਜਾ। ਗ੍ਰੇਸੀ ਡਰਦੀ ਹੈ ਪੜਾਕਿਆਂ ਤੋਂ, ਬਾਥਰੂਮ 'ਚ ਵੜ ਗਈ। ਇੱਧਰ ਮੈਂ ਉਹੀ ਧੋ ਕੇ ਵਿਛਾਤੀ ਸੀ। ਉਰੇ ਆ ਜਾ, ਇੱਥੇ ਖੜ ਕੇ ਕੀ ਪੜਾਕੇ ਨਹੀਂ ਪਿਆ ਸੁਣਦੇ ਤੈਨੂੰ? ਉਰੇ ਆ ਜਾ, ਆ ਜਾ, ਉਰੇ ਆ ਜਾ। ਹਾਂ।
ਮੈਂ ਲਿਆਵਾਂ ਉਹ?
ਲਿਆਓ।
ਹੈਂ? ਮੈਂ ਲਿਆਵਾਂ? ਹੁਣ ਤਾਂ ਮੇਰਾ ਬੜਾ ਵਧੀਆ ਹੈ ਇਹ ਹਰੇਕ ਚੀਜ਼ ਘੈਂਟ ਹੀ ਲੱਗਦੀ ਹੈ ਨਾ।
ਅੱਜ ਲੋਰ ਲਿਆ ਕੇ ਦਿੱਤੀ ਇਹਨੂੰ ਬਦਲ ਕੇ, ਬਾਹਲੀ ਸਿਆਣੀ ਨੂੰ।
ਨਹੀਂ, ਉਹ ਵੀ ਸੋਹਣੀ ਲੱਗਦੀ ਦੇਖ ਲੈ, ਐਂ ਵੀ ਸੋਹਣੀ ਲੱਗਦੀ ਹੈ ਤੇ ਆਪਣੇ ਜਮਾਂ ਨਹੀਂ ਸੋਹਣੇ ਲੱਗਦੇ। ਦੇਖ ਲੈ, ਐਡੇ ਮਹਿੰਗੇ ਲੀੜੇ ਲਿਆਂਦੇ ਤਾਂ ਵੀ ਨਹੀਂ ਸੋਹਣੇ।
ਕੁੜੀ ਸੋਹਣੀ ਵਾਲੀ ਹੈ ਨਾ ਤੁਹਾਡੀ।
ਇਹਦੇ ਨਾਲ ਦੇਖ ਲੈ ਤੂੰ।
ਤੇ ਉਹ ਕਾਲੋ ਡਰੀ ਜਾਂਦੀ ਆ। ਆ ਜਾ ਸੋਹਣੀ, ਆ ਜਾ।
ਉਹ ਚੂੜੀਆਂ ਨਿਕਲੀ ਜਾਂਦੀਆਂ ਐਵੇਂ। ਇੰਨੇ ਸੋਹਣੇ ਲਿਆ ਕੇ ਦੇਣੇ ਆ ਇਹਨੂੰ ਲੀੜੇ ਮੈਂ ਇੱਕ ਤੇ ਹੀ। ਸਿਆਲਾਂ ਵੇਲੇ ਮੈਂ ਇਹਨੂੰ ਬਾਹਲੇ ਵਧੀਆ ਲੈ ਕੇ ਦਊਂਗਾ ਇਹਨੂੰ ਐ ਜਮਾਂ। ਤੂੰ ਦੇਖੀ ਇਹਨੂੰ ਮੈਂ ਐਡੇ ਸੋਹਣੇ ਲਿਆ ਕੇ ਦੇਊਂ, ਗੱਲ ਹੀ
ਠੀਕ ਹੈ। ਆ ਇੱਧਰ ਰੱਖਤੇ ਸੀਗੇ, ਸੋਹਣੇ ਲੱਗਦੇ ਹੈਗੇ। ਹੁਣ ਬਣਾਵਾਂਗੇ ਅਸੀਂ ਰੋਟੀ।
ਚੱਲ।
ਹਾਂਜੀ, ਇਹ ਵੀਡੀਓ ਹੈਗੀ ਹੈ ਵਿਸ਼ਵਕਰਮਾ ਡੇ ਦੀ ਤੇ ਆਪ ਸਭ ਨੂੰ ਦਿਵਾਲੀ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਵੀਡੀਓ 'ਚ ਪਹਿਲਾਂ ਬੋਲਣਾ ਭੁੱਲ ਗਈ ਸੀ ਤੇ ਆ ਬਾਹਰ ਲਾ ਦਾਂਗੇ। ਚਲੋ ਤਿਆਰ ਕਰਾਂਗੇ। ਆ ਦੇਖੀ, ਅੱਗੇ ਬੰਦ ਹੋ ਜਾਂਦਾ, ਫੁੱਲ ਬਾਹਰ। ਆ ਕਿਤੇ ਹੋਰ ਰੱਖ ਦੇ। ਕੁੱਤੇ ਰੱਖ ਦੋ।